ਜੀਅ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਸ ਆਸਾੜਾ ਜੀਉ। ਧੰਨ ਜਗਤ ਗੁਰੂ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜੋ ਬਾਣੀ ਸੋਝੀ ਦਿੰਦੀ ਹੈ, ਸਾਰਿਆਂ ਜੀਵਾਂ ਦੀ ਜੰਤਾਂ ਦੀ ਪ੍ਰਤਿਪਾਲਣਾ ਕਰਨ ਵਾਲੀ ਹੈ। ਖਾਲਸਾ ਜੀ, ਜਿਉਂ-ਜਿਉਂ ਕਿਸੇ ਦੇ ਲੇਖ ਹਨ ਤਿਉਂ-ਤਿਉਂ ਉਹਨਾਂ ਨੂੰ ਕੰਮੇ ਕਾਰੇ ਲਾਇਆ ਹੋਇਆ। ਸਾਰਾ ਕੁਝ ਜੋ ਸੰਸਾਰ ਵਿੱਚ ਹੋ ਰਿਹਾ, ਵਿਚਰ ਰਿਹਾ, ਜੋ ਖੇਡਾਂ ਹੋ ਰਹੀਆਂ, ਜੋ ਸ਼ਕਤੀਆਂ ਖਾਲਸਾ ਜੀ ਉਤਪਤ ਹੋ ਰਹੀਆਂ, ਲੈ ਹੋ ਰਹੀਆਂ, ਸਭ ਕੁਝ ਉਸ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਨਜ਼ਰ ਹੇਠ ਹੋ ਰਹੀਆਂ। ਉਹ ਦਾਤਾ ਸਭ ਕੁਝ ਜਾਣਦਾ ਹੈ, ਸਭ ਕੁਝ ਜਾਣਨਹਾਰ ਹੈ। ਆਪਾਂ ਨੂੰ ਲੱਗਦਾ ਹੈ ਕਿ ਸਾਡੀਆਂ ਅਰਦਾਸਾਂ ਨਹੀਂ ਸੁਣਦਾ, ਸਾਨੂੰ ਲੱਗਦਾ ਹੈ ਕਿ ਸਾਡੇ ਦੁੱਖ ਤਕਲੀਫ ਝੋਰੇ ਨਹੀਂ ਸੁਣਦਾ, ਪਰ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਸਾਰਿਆਂ ਨੂੰ ਜਾਣਨ ਵਾਲਾ ਹੈ, ਸਾਰਿਆਂ ਦੇ ਦਿਲ ਦੀ ਜਾਣਨ ਵਾਲਾ ਹੈ, ਸਾਰਿਆਂ ਦੀ ਸੁਣਨ ਵਾਲਾ ਹੈ ਵਾਹਿਗੁਰੂ। ਉਹ ਸੱਚੇ ਪਾਤਸ਼ਾਹ ਮਹਾਰਾਜ ਵਰਗਾ ਹੋਰ ਖਾਲਸਾ ਜੀ ਕੌਣ ਹੋ ਸਕਦਾ ਹੈ। ਸੋ ਮਹਾਰਾਜ ਜੀਆਂ ਅੱਗੇ ਅਰਦਾਸਾਂ ਕਰਨੀਆਂ, ਫਿਰ ਮਨ ਵਿੱਚ ਤਰਕ ਕਰ ਲੈਣਾ ਕਿ ਪਤਾ ਨਹੀਂ ਸਾਡੀ ਅਰਦਾਸ ਸੁਣੀ ਜਾਣੀ ਹੈ ਜਾਂ ਨਹੀਂ ਸੁਣੀ ਜਾਣੀ। ਪਰ ਖਾਲਸਾ ਜੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਘਰ ਐਸਾ ਘਰ ਹੈ, ਜੇ ਕੋਈ ਮਨ ਕਰਕੇ, ਤਨ ਕਰਕੇ, ਧਨ ਕਰਕੇ ਵੀ ਸੇਵਾ ਕਰਦਾ, ਉਹਨੂੰ ਵੀ ਮਹਾਰਾਜ ਗਰੀਬ ਨਵਾਜ਼ ਸੱਚੇ ਪਾਤਸ਼ਾਹ ਬਹੁਤ ਉੱਚਾ ਪਦਵਾ ਦਿੰਦੇ ਹਨ। ਸੋ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਆ ਕੇ ਜੇ ਨਾਮ ਦੀ ਦਾਤ ਮੰਗ ਲਈਏ, ਨਾਮ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਘਰ ਵਿੱਚ ਸਭ ਤੋਂ ਅਮੋਲਕ ਦਾਤ ਹੈ, ਸਭ ਤੋਂ ਜਿਹੜੀ ਅਮੋਲਕ ਬੇਸ਼ਕੀਮਤੀ, ਜਿਹਦਾ ਖਾਲਸਾ ਜੀ ਕੋਈ ਮੁੱਲ ਨਹੀਂ ਹੈ, ਉਹ ਜਿਹੜੀ ਚੀਜ਼ ਹੈ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਦੇ ਅੰਦਰ ਨਾਮ ਦੀ ਦਾਤ ਹੈ। ਤੇ ਜਿਨ੍ਹਾਂ ਨੇ ਇਹ ਨਾਮ ਦੀ ਦਾਤ ਮਹਾਰਾਜ ਜੀਆਂ ਕੋਲ ਹਾਸਲ ਕੀਤੀ ਹੈ, ਉਹ ਫਿਰ ਖਾਲਸਾ ਜੀ ਆਪ ਤਰੇ ਹਨ, ਹੋਰਾਂ ਨੂੰ ਤਾਰਿਆ ਹਨ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 21 ਕੁਲਾਂ ਉਹਨਾਂ ਦੀਆਂ ਤਰ ਜਾਂਦੀਆਂ, ਬੇਅੰਤ ਕੁਲਾਂ ਉਹਨਾਂ ਦੀਆਂ ਤਰ ਜਾਂਦੀਆਂ, ਜਿਹੜੇ ਗੁਰੂ ਕੇ ਨਾਮ ਦੀ ਕਮਾਈ ਕਰਦੇ ਹਨ, ਗੁਰੂ ਕੇ ਨਾਮ ਦੀ ਖਾਲਸਾ ਜੀ ਮਹਿਮਾ ਕਰਦੇ ਹਨ, ਗਾਉਂਦੇ ਹਨ। ਤੇ ਜੇ ਕੋਈ ਕਵੇ ਵੀ ਭਾਈ ਮੈਂ ਨਹੀਂ ਮੰਨਦਾ, ਨਹੀਂ ਮੰਨਣਾ ਤੇ ਭਾਈ ਤੂੰ ਨਾ ਮੰਨ, ਪਰ ਸਾਰੇ ਜਿਹੜੇ ਖੰਡ ਬ੍ਰਹਿਮੰਡ ਵਿੱਚ ਕਾਰਜ ਹੋ ਰਹੇ, ਜੋ ਕਿਰਿਆ ਚੱਲ ਰਹੀ, ਜੋ ਸਾਡੀਆਂ ਅੱਖਾਂ ਤੋਂ ਪਰੇ, ਬੰਦਾ ਕੀ ਕਹਿੰਦਾ, ਬੰਦਾ ਸੋਚਦਾ ਕਿ ਰੱਬ ਮੇਰੇ ਹਿਸਾਬ ਦੇ ਨਾਲ ਚੱਲੇ, ਪਰ ਇੱਦਾਂ ਨਹੀਂ ਹੁੰਦਾ ਖਾਲਸਾ ਜੀ। ਰੱਬ ਜੀ ਨੂੰ ਕੋਈ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦਾ। ਹਾਂ, ਜਿਹੜਾ ਕੋਈ ਰੱਬ ਜੀ ਦਾ ਬਹੁਤ ਪ੍ਰੇਮੀ ਪਿਆਰਾ ਹੈ, ਉਹ ਮਹਾਰਾਜ ਜੀਆਂ ਕੋਲੇ ਕਾਰਜ ਜ਼ਰੂਰ ਕਰਵਾ ਸਕਦਾ ਹੈ। ਜਿਵੇਂ ਭਗਤ ਬਾਬਾ ਜੀ ਬਾਬਾ ਧੰਨਾ ਸਾਹਿਬ ਜੀ ਹੁਣਾਂ ਨੇ ਖਾਲਸਾ ਜੀ ਪਰਮੇਸ਼ਰ ਕੋਲੋਂ ਖੂਹ ਗੜਾ ਲਿਆ ਸੀ, ਖੇਤਾਂ ਨੂੰ ਪਾਣੀ ਲਵਾ ਲਿਆ ਸੀ, ਨੱਕੇ ਮੁੜਾ ਲਏ ਸੀ, ਡੰਗਰ ਖਾਲਸਾ ਜੀ ਚਰਵਾ ਲਏ ਸੀ। ਸਾਰੇ ਹੀ ਕਾਰਜ ਭਗਤ ਜੀ ਨੇ ਮਹਾਰਾਜ ਅਕਾਲ ਪੁਰਖ ਜੀ ਕੋਲੋਂ ਕਰਵਾ ਲਏ ਸਨ। ਫਿਰ ਖਾਲਸਾ ਜੀ ਜਿਵੇਂ ਭਗਤ ਬਾਬਾ ਸੈਣ ਸਾਹਿਬ ਜੀ, ਉਹਨਾਂ ਨੇ ਵੀ ਖਾਲਸਾ ਜੀ ਐਸਾ ਤਪ ਕੀਤਾ ਹੈ, ਐਸਾ ਪ੍ਰੇਮ ਕੀਤਾ ਹੈ ਕਿ ਜਿਹੜੀ ਰਾਜੇ ਦੀ ਮਾਲਸ਼ ਕਰਨ ਭਗਤ ਜੀ ਜਾਇਆ ਕਰਦੇ ਸਨ, ਇੱਕ ਦਿਨ ਘਰ ਵਿੱਚ ਸੰਤ ਸਾਧੂ ਆਏ, ਮੰਡਲੀ ਸਾਧੂਆਂ ਦੀ ਆਈ, ਸਤਸੰਗ ਕਰਦਿਆਂ ਲੇਟ ਹੋ ਗਏ ਤੇ ਖਾਲਸਾ ਜੀ ਸ਼ਾਮ ਵੇਲੇ ਰਾਤ ਵੇਲੇ ਜਿਹੜੀ ਉਹਨਾਂ ਦੀ ਮੁੱਠਾ ਚਾਪੀ ਕਰਦੇ ਸਨ, ਭਾਵ ਮਾਲਸ਼ ਕਰਨੀ, ਸਰੀਰ ਨੂੰ ਘੁੱਟਣਾ, ਤੇ ਉੱਥੇ ਜਾਇਆ ਨਾ ਗਿਆ। ਪਰ ਮਹਾਰਾਜ ਅਕਾਲ ਪੁਰਖ ਜੀ ਭਾਈ ਭਗਤ ਸੈਣ ਜੀ ਦਾ ਰੂਪ ਵਟਾ ਕੇ ਉੱਥੇ ਚਲੇ ਗਏ, ਸੇਵਾ ਕਰਕੇ ਆ ਗਏ। ਫਿਰ ਖਾਲਸਾ ਜੀ ਭਗਤ ਜੀ ਭਗਤ ਬਾਬਾ ਤਰਲੋਚਨ ਸਾਹਿਬ ਜੀ, ਉਹਨਾਂ ਨੂੰ ਕਿਸੇ ਖਾਲਸਾ ਜੀ ਬਜ਼ੁਰਗ ਹੋ ਗਏ ਸਨ, ਭਗਤੀ ਕੀਤੀ, ਉਹਨਾਂ ਦੀ ਘਰਵਾਲੀ ਤੇ ਭਗਤ ਜੀ ਕਹਿਣ ਲੱਗੇ ਵੀ ਆਪਾਂ ਕੋਈ ਨੌਕਰ ਰੱਖ ਲਈਏ। ਤੇ ਖਾਲਸਾ ਜੀ ਨੌਕਰ ਬਣ ਕੇ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਬਾਜ਼ਾਰ ਵਿੱਚ ਖੜ੍ਹ ਗਏ, ਭਗਤ ਜੀ ਦੇ ਨੌਕਰ ਬਣ ਗਏ। ਸੋ ਇਵੇਂ ਦੀਆਂ ਬੇਅੰਤ ਖਾਲਸਾ ਜੀ ਖੇਡਾਂ ਹਨ। ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹਨੇ ਜਿਹਨੇ ਪ੍ਰੇਮ ਕੀਤਾ ਹੈ, ਤਿਉਂ ਤਿਉਂ ਮਹਾਰਾਜ ਨੇ ਉਹਨਾਂ ਦੇ ਕਾਰਜ ਕੀਤੇ ਹਨ। ਜਿਵੇਂ ਭਗਤ ਜੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਤੇ ਖਾਲਸਾ ਜੀ ਉਹਨਾਂ ਨੇ ਪਰਮੇਸ਼ਰ ਨੂੰ ਕੂਕਰਾਂ ਵਿੱਚੋਂ ਪ੍ਰਗਟ ਕਰ ਲਿਆ ਸੀ। ਸੋ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਵੱਸ ਹੈ ਜਿਨ੍ਹਾਂ ਨੇ ਪ੍ਰੇਮ ਕੀਤਾ ਹੈ, ਹੋਰਾਂ ਦੇ ਵੱਸ ਨਹੀਂ। ਨਾ ਤੂੰ ਆਵੈਂ ਵਸ ਕਿਤੈ ਘਿਣਾਵਣੇ, ਨਾ ਤੂੰ ਆਵੇਂ ਵਸ ਤੀਰਥ ਨਾਵਣੇ। ਨਾ ਤੀਰਥਾਂ ਦੇ ਨਹਾਉਣ ਨਾਲ ਵਾਹਿਗੁਰੂ ਜੀ ਵਸ ਆਉਂਦੇ ਹਨ, ਨਾ ਕਿਸੇ ਖਾਲਸਾ ਜੀ ਮੇਨ ਕੋਈ ਸ਼੍ਰੋਮਣੀ ਕਰਮ ਕਰਕੇ ਵਸ ਆਉਂਦੇ ਹਨ। ਪਰਮੇਸ਼ਰ ਵਾਹਿਗੁਰੂ ਜੀ ਤੇ ਪ੍ਰੇਮ ਤੇ ਬੱਧੇ ਹਨ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕਰ ਲਿਆ ਹੈ, ਉਹਨਾਂ ਨੇ ਮਹਾਰਾਜ ਜੀਆਂ ਦੀ ਪ੍ਰਾਪਤੀ ਕਰ ਲਈ ਹੈ। ਸੋ ਇਸ ਕਰਕੇ ਗੁਰਮੁਖੋ, ਇਹ ਜੋ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਆਉਂਦੇ ਹਨ, ਇਹਦੇ ਬਾਰੇ ਪਰਮੇਸ਼ਰ ਜੀ ਨੂੰ ਸਭ ਪਤਾ ਹੈ। ਸਾਡੇ ਕੀ ਹਾਲਾਤ ਹਨ, ਅਸੀਂ ਗਰੀਬ ਹਾਂ, ਅਮੀਰ ਹਾਂ, ਦੁਖੀ ਹਾਂ, ਸੁਖੀ ਹਾਂ, ਜਾਂ ਗਮਾਂ ਦੇ ਘੇਰੇ ਅੰਦਰ ਹਾਂ, ਗਰੀਬੀ ਕੱਟ ਰਹੇ ਹਾਂ, ਦਲਿੱਦਰ ਕੱਟ ਰਹੇ ਹਾਂ, ਰੋਗੀ ਹਾਂ, ਸਾਰਾ ਕੁਛ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਾਣਦੇ ਹਨ। ਮਹਾਰਾਜ ਨੂੰ ਸਾਰੀ ਸਟੋਰੀ ਦੱਸਣ ਦੀ ਲੋੜ ਨਹੀਂ, ਮਹਾਰਾਜ ਸਭ ਕੁਝ ਜਾਣਦੇ ਹਨ। ਤੇ ਜਿਉਂ-ਜਿਉਂ ਮਹਾਰਾਜ ਜੀਆਂ ਦੇ ਹੁਕਮ ਕਮਾਵੋਗੇ, ਜਿਉਂ-ਜਿਉਂ ਸਤਿਗੁਰਾਂ ਦੇ ਬਚਨ ਮੰਨੋਗੇ, ਜੇ ਸਤਿਗੁਰਾਂ ਨੇ ਬਚਨ ਕੀਤੇ ਹਨ ਵੀ ਭਾਈ ਆਹ ਰਸਤੇ ਜਾਣਾ, ਤੇ ਖਾਲਸਾ ਜੀ ਚਾਹੇ ਉਹ ਲੱਖ ਵਾਰ ਗਲਤ ਹੋਵੇ, ਪਰ ਹੁਕਮ ਵਜਾਉਣਾ ਹੈ ਵੀ ਮਹਾਰਾਜ ਨੇ ਹੁਕਮ ਕੀਤਾ, ਗੁਰੂ ਨੇ ਹੁਕਮ ਕੀਤਾ, ਇਸੇ ਪਾਸੇ ਜਾਣਾ। ਤੇ ਉਹਦੇ ਵਿੱਚ ਖਾਲਸਾ ਜੀ ਕਈ ਵਾਰ ਦੁੱਖ ਤਕਲੀਫਾਂ ਝੋਰੇ ਆ ਜਾਂਦੇ, ਪਰ ਬਾਅਦ ਵਿੱਚ ਸਦੀਵੀ ਸੁੱਖ ਮਿਲ ਜਾਂਦਾ। ਉਹ ਸੁੱਖ ਦਾ ਕੋਈ ਖਾਲਸਾ ਜੀ ਨਾਮ ਨਹੀਂ ਲੈ ਸਕਦਾ, ਉਹ ਸੁੱਖ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ, ਐਡੀ ਸਤਿਗੁਰਾਂ ਦੀ ਕਿਰਪਾ ਵਰਤਦੀ ਹੈ। ਸੋ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ, ਇਹ ਸਾਰੇ ਸੁੱਖਾਂ ਦੇ ਦਾਤੇ ਜੀ, ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਿਆ ਕਰੀਏ ਤੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਫਿਰ ਸੁਣਦੇ ਵੀ ਹਨ।
ਜਿਨ੍ਹਾਂ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ, ਗਾਇਆ ਹੈ, ਉਹਨਾਂ ਦੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਨਾਮ ਧਿਆਏ ਮਹਾ ਸੁਖ ਪਾਇਆ। ਜਿਨ੍ਹਾਂ ਨੇ ਪਰਮੇਸ਼ਰ ਜੀ ਦਾ ਨਾਮ ਧਿਆਇਆ ਹੈ, ਵਾਹਿਗੁਰੂ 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 ਰਸਨਾ ਦੇ ਨਾਲ ਗਾਇਆ ਹੈ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਮਹਾ ਸੁੱਖ, ਭਾਵ ਕਿ ਸਾਰੇ ਸੁੱਖ, ਆਤਮਿਕ ਆਨੰਦ ਜਿਹੜਾ ਹੈ ਉਹ ਪ੍ਰਾਪਤੀ ਹੋ ਜਾਂਦਾ ਹੈ। ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਤੇ ਜਿਹੜੇ ਪਰਮੇਸ਼ਰ ਦੇ ਗੁਣ ਗਾਉਂਦੇ ਹਨ, ਉਹਨਾਂ ਦਾ ਮਨ ਫਿਰ ਖਾਲਸਾ ਜੀ ਵਿਕਾਰਾਂ ਰੂਪੀ ਅੱਗ ਤੋਂ ਸ਼ਾਂਤ ਹੋ ਕੇ ਤੇ ਆਨੰਦ ਰੂਪੀ ਜਿਹੜੀ ਖਾਲਸਾ ਜੀ ਠੰਡ ਵਿੱਚ ਆ ਕੇ ਟਿਕ ਜਾਂਦਾ ਹੈ, ਭਾਵ ਕਿ ਠੰਡਾ ਠਾਰ ਹੋ ਜਾਂਦਾ ਹੈ। ਸੀਤਲਾਇਆ ਭਾਵ ਕਿ ਬਹੁਤ ਠੰਡਾ ਹੋ ਜਾਂਦਾ ਹੈ ਜਿਹੜੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਹਨ। ਗੁਰ ਪੂਰੈ ਵਜੀ ਵਾਧਾਈ, ਨਾਨਕ ਜਿੱਤਾ ਬਿਖਾੜਾ ਜੀਓ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਚਨ ਕਰਦੇ, ਕਹਿੰਦੇ ਉਹਨੇ ਪੂਰੇ ਗੁਰਾਂ ਦੀ ਰਾਹੀਂ ਉਹਦੇ ਅੰਦਰ ਜਿਹੜੇ ਆਤਮਿਕ ਹੁਲਾਰੇ ਹਨ ਉਹ ਆ ਗਏ ਹਨ ਤੇ ਖਾਲਸਾ ਜੀ ਢੋਲ ਵੱਜੇ ਹਨ, ਵਧਾਈਆਂ ਬਣ ਗਈਆਂ ਹਨ, ਕਿਉਂਕਿ ਉਹਨੇ ਵਿਕਾਰਾਂ ਰੂਪੀ ਖਾਲਸਾ ਜੀ ਜਿਹੜਾ ਘੋਲ ਹੈ ਉਹਨੂੰ ਜਿੱਤ ਲਿਆ ਹੈ, ਉਹ ਬਿਖਾੜਾ ਜਿੱਤ ਲਿਆ ਹੈ। ਉਹ ਬਿਖਮ ਅਖਾੜਾ ਜਿਹੜਾ ਹੈ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਵਿਕਾਰਾਂ ਰੂਪੀ ਅਖਾੜੇ ਵਿੱਚ। ਇਹ ਗੁਰੂ ਦੀ ਕਿਰਪਾ ਦੇ ਨਾਲ ਹੁੰਦਾ ਹੈ। ਤੇ ਖਾਲਸਾ ਜੀ ਗੁਰੂ ਕੋਈ ਸਾਡਾ ਦੁਸ਼ਮਣ ਨਹੀਂ। ਸਾਨੂੰ ਲੱਗਦਾ ਵੀ ਅਸੀਂ ਚੁਪਹਿਰਾ ਕੱਟਣ ਜਾਂਦੇ ਹਾਂ, ਸੇਵਾ ਕਰਦੇ ਹਾਂ, ਬੜਾ ਕੁਛ ਕਰਦੇ ਹਾਂ, ਪਰ ਪ੍ਰਾਪਤੀ ਨਹੀਂ। ਤੇ ਜਦੋਂ ਖਾਲਸਾ ਜੀ ਉਹਨਾਂ ਨੂੰ ਪੁੱਛੀਦਾ, ਭਾਈ ਕੀ ਕਰਦੇ ਹੋ, ਤੇ ਫਿਰ ਸਾਰਾ ਹੀ ਕੁਝ ਝੂਠ ਬੋਲਦੇ ਆ, ਅਸੀਂ ਆਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ। ਐਵੇਂ ਕਿਵੇਂ ਅਰਦਾਸ ਪੂਰੀ ਹੋਵੇਗੀ? ਜੋ ਤੁਸੀਂ ਹੋ ਰੱਬ ਜੀ ਤੁਹਾਨੂੰ ਜਾਣਦੇ ਆ, ਕੀ ਤੁਸੀਂ ਬਣੇ ਸੀ, ਕੀ ਤੁਸੀਂ ਹੁਣ ਹੋ ਤੇ ਕੀ ਤੁਸੀਂ ਗਾਂਹ ਜਾ ਕੇ ਹੋਵੋਗੇ। ਸਾਰਾ ਕੁਛ ਹੀ ਮਹਾਰਾਜ ਤਿੰਨਾਂ ਲੋਕਾਂ ਦੇ ਦਾਤੇ ਹਨ, ਉਹ ਸਭ ਕੁਛ ਜਾਣਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਵਰਗਾ ਹੋਰ ਖਾਲਸਾ ਜੀ ਸੰਸਾਰ 'ਤੇ ਉਤਰ ਹੀ ਨਹੀਂ ਸਕਦਾ, ਕਿਉਂਕਿ ਉਹ ਸਾਡਾ ਮਾਂ ਤੇ ਪਿਓ ਹੈ। ਉਹ ਖਾਲਸਾ ਜੀ ਸਾਡੀ ਪ੍ਰਤਿਪਾਲਣਾ ਕਰਨ ਵਾਲਾ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਕਾਹਦਾ ਖਾਲਸਾ ਜੀ ਡਰ ਹੈ? ਕੋਈ ਡਰ ਮੈਨੂੰ ਪਉ ਨਹੀਂ ਸਕਦਾ, ਕਿਉਂਕਿ ਮੇਰਾ ਰਾਖਾ ਮੇਰਾ ਮਾਂ ਤੇ ਪਿਓ, ਭੈਣ ਤੇ ਭਾਈ ਉਹ ਵਾਹਿਗੁਰੂ ਰੱਬ ਹੈ, ਗੁਰੂ ਨਾਨਕ ਸਾਹਿਬ ਹਨ। ਤੇ ਖਾਲਸਾ ਜੀ ਜਿਨ੍ਹਾਂ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਪਰਮੇਸ਼ਰ ਨਾਲ ਸਾਂਝ ਬਣਾ ਲਈ ਹੈ, ਪਰਮੇਸ਼ਰ ਨੂੰ ਪਛਾਣ ਲਿਆ ਹੈ, ਉਹਨਾਂ ਦਾ ਰੱਬ ਆਸਰਾ ਬਣ ਜਾਂਦਾ ਹੈ ਖਾਲਸਾ ਜੀ। ਤੇ ਉਹਨਾਂ ਨੂੰ ਫਿਰ ਨਜ਼ਰੀਂ ਆ ਜਾਂਦਾ ਕਿ ਰੱਬ ਜੀ ਵਰਗਾ ਹੋਰ ਕੋਈ ਨਹੀਂ। ਇਹ ਸਾਰਾ ਜੋ ਜਗਤ ਤਮਾਸ਼ਾ ਹੈ, ਇਹ ਜਗਤ ਦਾ ਅਖਾੜਾ ਹੈ, ਵਾਹਿਗੁਰੂ ਦਾ ਬਣਾਇਆ ਹੋਇਆ ਹੈ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਇਹ ਸਿੱਖਿਆ ਦੇ ਰਹੇ ਹਨ। ਬਾਣੀ ਵਿੱਚੋਂ ਸਿੱਖਿਆ ਲੈ ਕੇ ਖਾਲਸਾ ਜੀ ਮਹਾਰਾਜ ਜੀਆਂ ਦੇ ਦਿੱਤੇ ਉਪਦੇਸ਼ ਅਨੁਸਾਰ ਚੱਲਣਾ ਚਾਹੀਦਾ, ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਫਿਰ ਸੁੱਖ ਹੀ ਸੁੱਖ ਹਨ। ਕਿਉਂਕਿ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਸਿਫਤਾਂ ਸਲਾਹਾਂ, ਵਿਚਾਰਾਂ, ਮਹਿਮਾ ਸੁਣਦੇ ਰਹਿੰਦੇ ਹਨ, ਗੁਰੂ ਦੇ ਮਹਿਮਾ ਦੇ ਗੁਣ ਗਾਉਂਦੇ ਰਹਿੰਦੇ ਹਨ, ਉਹਨਾਂ ਅੰਦਰ ਫਿਰ ਖਾਲਸਾ ਜੀ ਵਾਹਿਗੁਰੂ ਆਪ ਆਣ ਕੇ ਵਸ ਜਾਂਦਾ ਹੈ। ਉਹਨਾਂ ਦਾ ਖਾਲਸਾ ਜੀ ਪਿਆਰਾ ਬਣ ਜਾਂਦਾ ਹੈ ਰੱਬ, ਤੇ ਰੱਬ ਦੇ ਪਿਆਰੇ ਬਣ ਜਾਂਦੇ ਹਨ ਉਹ, ਤੇ ਉਹ ਪ੍ਰਤਿਪਾਲਣਾ ਕਰਨ ਵਾਲੇ ਹੋ ਜਾਂਦੇ ਹਨ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੇਰੀ ਰੱਬ ਹੀ ਭਾਈ ਪ੍ਰਤਿਪਾਲਣਾ ਕਰ ਸਕਦਾ ਹੈ। ਸੁਣ ਸੁਣ ਜੀਵਾ ਸੋਏ ਤੁਮਾਰੀ, ਤੂੰ ਪ੍ਰੀਤਮ ਠਾਕੁਰ ਅਤਿ ਭਾਰੀ, ਤੁਮਰੇ ਕਰਤਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਓ। ਸੋ ਖਾਲਸਾ ਜੀ, ਇਹ ਮਹਾਰਾਜ ਸਾਨੂੰ ਬਚਨ ਕਰਦੇ, ਇਹ ਬਚਨਾਂ ਨੂੰ ਮੰਨਣਾ ਚਾਹੀਦਾ, ਕਮਾਉਣਾ ਚਾਹੀਦਾ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਤੇ ਦਾਸ ਨੇ ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਵੀ ਕਰਨੀ ਸੀ ਕਿ ਮਹਾਰਾਜ ਦੀ ਕਿਰਪਾ ਸਦਕਾ ਵੀ ਇਹ ਹੱਡ ਬੀਤੀਆਂ ਕਈ ਬਹੁਤ ਛੋਟੀਆਂ ਹਨ, ਪਰ ਦਾਸ ਨੇ ਸੋਚਿਆ ਵੀ ਸਾਰੀਆਂ ਹੀ ਹੁਣ ਸੁਣਾਵਾਂਗੇ, ਕਿਸੇ ਦੀ ਵੀ ਹੱਡ ਬੀਤੀ ਰੱਖਣੀ ਨਹੀਂ, ਭਾਵੇਂ ਛੋਟੀ ਹੋਵੇ, ਵੱਡੀ ਹੋਵੇ, ਰਲਦੀ ਹੋਵੇ, ਮਿਲਦੀ ਹੋਵੇ, ਕਿਸੇ ਪ੍ਰਕਾਰ ਦੀ ਵੀ ਹੋਵੇ, ਰੋਜ਼ ਸੁਣਾਉਣੀ ਹੈ। ਇਹ ਖਾਲਸਾ ਜੀ ਹੱਡ ਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਭੈਣ ਕਹਿੰਦੇ ਵੀ ਮੇਰੇ ਘਰ ਵਾਲੇ ਦਾ ਨਾ ਕਿਤੇ ਬਾਹਰ ਦਾ ਕੰਮ ਨਹੀਂ ਸੀ ਬਣਦਾ, ਇੱਥੇ ਵੀ ਕੋਈ ਕਮਾਈ ਵਧੀਆ ਨਹੀਂ ਸੀ ਹੈਗੀ, ਤੇ ਕੋਈ ਘਰ ਦੇ ਵਿੱਚ ਪੈਸਾ ਧੇਲਾ ਨਹੀਂ ਸੀ, ਕੰਮਕਾਜ ਵੀ ਨਹੀਂ ਸੀ ਹੁੰਦੇ। ਕਹਿੰਦੇ ਫਿਰ ਨਾ ਭੈਣ ਦੱਸਦੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਮੇਰੀ ਮਾਸੀ ਦੀ ਲੜਕੀ ਉਹ ਜਾਂਦੀ ਹੁੰਦੀ ਸੀ, ਉਹਨਾਂ ਨੂੰ ਬਹੁਤ ਕੁਛ ਮਹਾਰਾਜ ਨੇ ਬਖਸ਼ਿਆ। ਉਹਨੇ ਮੈਨੂੰ ਵੀ ਆਖਿਆ ਵੀ ਤੂੰ ਵੀ ਚੁਪਹਿਰਿਆਂ 'ਚ ਹਾਜ਼ਰੀ ਭਰ ਤੇ ਮਹਾਰਾਜ ਤੇਰੇ 'ਤੇ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਮਿਹਰਾਂ ਕਰਨਗੇ। ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਕਹਿੰਦੇ ਮੈਂ ਉਹਦਾ ਬਚਨ ਮੰਨ ਕੇ ਜਾਣ ਲੱਗ ਪਈ। ਤੇ ਜਦੋਂ ਮਹਾਰਾਜ ਦੇ ਘਰ ਜਾਂਦੀ ਰਹੀ, ਸਤਿਗੁਰਾਂ ਨੇ ਕਿਰਪਾ ਕੀਤੀ, 2.5-3 ਮਹੀਨੇ ਲਗਾਤਾਰ ਅਸੀਂ ਐਤਵਾਰ ਜਾਂਦੇ ਰਹੇ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਮੇਰੇ ਘਰ ਵਾਲੇ ਦਾ ਇਟਲੀ ਦਾ ਬਣ ਗਿਆ। ਕਿਵੇਂ ਪੈਸੇ ਹੋਏ, ਕਿੱਥੋਂ ਪੈਸੇ ਆਏ, ਕਿਵੇਂ ਕੀਤਾ, ਕਿਵੇਂ ਲਿਆ, ਉਹ ਕਿਸੇ ਪ੍ਰਕਾਰ ਸਾਨੂੰ ਪਤਾ ਨਹੀਂ। ਸਾਡਾ ਲੋਨ ਵੀ ਨਹੀਂ ਸੀ ਪਾਸ ਹੁੰਦਾ, ਜਦੋਂ ਬਾਹਰ ਦਾ ਬਣਿਆ ਲੋਨ ਵੀ ਪਾਸ ਹੋ ਗਿਆ, ਘਰ ਵਾਲਾ ਬਾਹਰ ਚਲਾ ਗਿਆ। ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਕੰਮਕਾਜ 'ਤੇ ਵੀ ਲੱਗ ਗਿਆ। ਤੇ ਭੈਣ ਦੱਸਦੀ ਮਹਾਰਾਜ ਦੀ ਕਿਰਪਾ ਨਾਲ ਸੁੱਖ ਵਰਤ ਗਿਆ। ਹੁਣ ਇਹ ਤੇ ਖਾਲਸਾ ਜੀ ਹੱਡ ਬੀਤੀ ਸੀ ਪਹਿਲਾਂ ਕਿ ਮਹਾਰਾਜ ਦੇ ਚਰਨਾਂ ਵਿੱਚ ਇੱਦਾਂ ਅਰਦਾਸਾਂ ਕੀਤੀਆਂ ਤੇ ਮੇਰੇ ਘਰ ਵਾਲੇ ਦਾ ਭੈਣ ਕਹਿੰਦੀ ਬਾਹਰ ਦਾ ਬਣ ਗਿਆ। ਇੱਕ ਤੇ ਹੱਡ ਬੀਤੀ ਹੋ ਗਈ ਇਹ, ਇੱਕ ਹੱਡ ਬੀਤੀ ਖਾਲਸਾ ਜੀ ਹੋਰ ਭੈਣ ਕਹਿੰਦੀ ਉਸ ਤੋਂ ਬਾਅਦ ਮੈਂ ਛੱਡਿਆ ਹੀ ਨਹੀਂ ਕਦੇ ਚੁਪਹਿਰਾ ਕਰਨਾ, ਮੈਂ ਮਹਾਰਾਜ ਦੇ ਚਰਨਾਂ ਵਿੱਚ ਕਰਦੀ ਰਹੀ ਚੁਪਹਿਰਾ। ਤੇ ਆ ਖਾਲਸਾ ਜੀ ਹੋਲਾ ਮਹੱਲਾ ਜਦੋਂ ਹੁੰਦਾ ਅਪ੍ਰੈਲ ਦੇ ਵਿੱਚ ਸ਼ਾਇਦ, ਤੇ ਆ ਪਿਛਲਾ ਜਿਹੜਾ ਲੰਘ ਕੇ ਇਸੇ ਸਾਲ ਦਾ, ਭੈਣ ਦੱਸਦੀ ਆ ਕਿ ਮੇਰੇ ਦੋ ਬੱਚੇ ਨੇ, ਦੋਵੇਂ ਲੜਕੇ ਨੇ, ਤੇ ਇੱਕ ਘਰੇ ਰਹਿੰਦਾ ਜ਼ਿਆਦਾ, ਇੱਕ ਮੇਰੇ ਕੋਲ ਹੀ ਰਹਿੰਦਾ। ਤੇ ਕਹਿੰਦੇ ਸਾਡੇ ਪਿੰਡੋਂ ਨਾ ਟਰਾਲੀ ਜਾਣੀ ਸੀਗੀ ਬਸ ਉੱਥੇ ਹੋਲੇ ਮਹੱਲੇ 'ਤੇ, ਤੇ ਮੇਰੀ ਸੱਸ ਵੀ ਕਹਿਣ ਲੱਗੀ, ਮੇਰਾ ਪਰਿਵਾਰ ਵੀ ਕਹਿਣ ਲੱਗਾ ਵੀ ਆਪਣੇ ਪਰਿਵਾਰ ਵਿੱਚੋਂ ਹੀ ਜਾਣੀ ਸੀ ਸਾਡੇ, ਮੇਰਾ ਦਿਓਰ ਭੈਣ ਕਹਿੰਦੀ ਲੱਗਦਾ ਉਹਨੇ ਖੜਨੀ ਸੀ ਟਰਾਲੀ, ਆਪਣਾ ਪਰਿਵਾਰ ਪਰਿਵਾਰ ਹੀ ਚੱਲੇ ਸਾਂ।
ਅਤੇ ਮਹਾਰਾਜ ਦੀ ਕਿਰਪਾ ਸਦਕਾ ਮੇਰਾ ਮਨ ਵੀ ਕਰ ਰਿਹਾ ਵੀ ਚਲੋ ਦਰਸ਼ਨ ਕਰਦੇ ਹਾਂ, ਨਾਲੇ ਜੋੜ ਮੇਲਾ। ਅਤੇ ਕਹਿੰਦੇ ਵੀ ਮੈਂ ਮਹਾਰਾਜ ਦੀ ਕਿਰਪਾ ਸਦਕਾ ਤਿਆਰ ਹੋ ਗਈ ਅਤੇ ਉੱਦਣ ਐਤਵਾਰ ਸੀ, ਮੈਂ ਜਿਹੜਾ ਚੁਪਹਿਰਾ ਘਰੇ ਹੀ ਅੰਮ੍ਰਿਤ ਵੇਲੇ ਕੱਟਿਆ ਅਤੇ ਅਸੀਂ ਚਲੇ ਗਏ। ਇੱਕ ਦੋ ਦਿਨ ਸ਼ਾਇਦ ਪਹਿਲਾਂ ਰਹਿਣਗੇ ਜਾਂ ਉਵੇਂ ਖਾਲਸਾ ਜੀ ਭੈਣ ਦੱਸਦੀ ਵੀ ਸ਼ਾਇਦ ਉਵੇਂ ਚੁਪਹਿਰੇ ਕੱਟਦੀ ਸੀ ਹਰ ਹਫ਼ਤੇ, ਮਤਲਬ ਲਗਾਤਾਰ ਇਵੇਂ ਹੋ ਸਕਦਾ, ਮੈਨੂੰ ਇੱਥੋਂ ਕੁ ਵਿਸਰ ਗਈ ਵੀ ਉਹ ਐਤਵਾਰ ਚੁਪਹਿਰਾ ਕੱਟਦੇ ਸੀ ਕਿਵੇਂ। ਕਹਿੰਦੇ ਮੈਂ ਉੱਦਣ ਚੁਪਹਿਰਾ ਕੱਟਿਆ ਜਿੱਦਣ ਜਾਣਾ ਸੀ, ਚੁਪਹਿਰਾ ਕੱਟ ਕੇ ਅਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਅਰਦਾਸ ਕਰਕੇ ਅਤੇ ਫਿਰ ਮੈਂ ਉਹਨਾਂ ਨਾਲ ਗਈ। ਜਦੋਂ ਉੱਥੇ ਪਹੁੰਚੇ ਤਾਂ ਬੱਚਾ ਜਿਹੜਾ ਮੇਰਾ ਉਹ 5 ਕੁ ਸਾਲ ਦਾ, ਅਤੇ ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਦਰਸ਼ਨ ਮੇਲੇ ਕੀਤੇ ਅਤੇ ਮੇਰੀ ਨਾ ਸੁਰਤੀ ਬਿਰਤੀ ਵਿੱਚ ਬਾਬਾ ਦੀਪ ਸਿੰਘ ਸਾਹਿਬ ਦਾ ਧਿਆਨ ਲੱਗਾ ਹੋਇਆ ਸੁਰਤੀ ਵਿੱਚ, ਅਤੇ ਉਹ ਸੁਰਤੀ ਵਿੱਚ ਧਿਆਨ ਲੱਗਣ ਕਰਕੇ ਬੱਚੇ ਦਾ ਹੱਥ ਛੁੱਟ ਗਿਆ ਅਤੇ ਧਿਆਨ ਹੀ ਨਹੀਂ ਰਿਹਾ ਬੱਚੇ ਵੱਲ ਵੀ ਕਿੱਧਰ ਗਿਆ ਕਿਵੇਂ। ਕਹਿੰਦੇ ਕੁਛ ਸਮੇਂ ਬਾਅਦ ਮੈਨੂੰ ਚੇਤਾ ਆਇਆ ਵੀ ਮੇਰੇ ਤਾਂ ਹੱਥ ਖਾਲੀ ਨੇ, ਵੀ ਮੇਰਾ ਬੱਚਾ ਕਿੱਥੇ ਆ। ਅਤੇ ਖਾਲਸਾ ਜੀ ਤੁਹਾਨੂੰ ਪਤਾ ਹੀ ਹੈ ਕਿ ਮਹਾਰਾਜ ਦੇ ਘਰ ਕਿੰਨੀ ਸੰਗਤ ਹੁੰਦੀ ਹੈ, ਲੇਖੇ ਟੁੱਟ ਜਾਂਦੇ ਆ, ਸੰਗਤ ਦੀ ਗਿਣਤੀ ਨਹੀਂ ਹੁੰਦੀ, ਇੰਨੀ ਮਹਾਰਾਜ ਦੀ ਕਿਰਪਾ ਹੁੰਦੀ ਹੈ ਹੋਲੇ ਮਹੱਲੇ 'ਤੇ। ਅਤੇ ਭੈਣ ਕਹਿੰਦੀ ਵੀ ਮੈਂ ਉੱਥੇ ਬਹੁਤ ਪਰੇਸ਼ਾਨ ਹੋ ਗਈ, ਮੈਂ ਆਪਣੀ ਸੱਸ ਨੂੰ ਵੀ ਦੱਸਿਆ, ਬਾਕੀ ਜਿਹੜੇ ਬੰਦੇ ਆਏ ਸਾਰਿਆਂ ਨੂੰ ਦੱਸਿਆ, ਲੱਭਣ ਲੱਗ ਪਏ, ਬੜੇ ਫਿਰੇ ਉੱਥੇ ਜਿੱਥੇ ਕਵਿਸ਼ਰੀ ਲੱਗੇ ਸਨ ਉੱਪਰ, ਉਹਨਾਂ ਨੂੰ ਵੀ ਕਹਿ ਤਾ ਵੀ ਤੁਸੀਂ ਨਾਮ ਬੋਲ ਦਿਓ ਇੱਦਾਂ। ਅਤੇ ਮਹਾਰਾਜ ਦੀ ਕਿਰਪਾ ਸਦਕਾ ਬੜਾ ਘੁੰਮੇ ਨੱਠੇ ਭੱਜੇ, ਪਰ ਉਹ ਨਹੀਂ ਪਤਾ ਲੱਗਾ ਸਾਨੂੰ ਬੱਚਾ ਕਿੱਥੇ ਚਲਾ ਗਿਆ। ਕੋਈ ਮੈਨੂੰ ਆ ਕੇ ਕਵੇ ਤੇਰਾ ਬੱਚਾ ਕੋਈ ਲੈ ਗਿਆ, ਕੋਈ ਕਵੇ ਕੋਈ ਹੋ ਗਿਆ, ਕੋਈ ਕਵੇ ਕੁਛ ਹੋ ਗਿਆ। ਅਤੇ ਮੇਰਾ ਮਨ ਉਦੋਂ, ਭੈਣ ਕਹਿੰਦੀ ਮੇਰਾ ਹੀ ਮਨ ਜਾਣਦਾ ਮੇਰੇ 'ਤੇ ਕੀ ਬੀਤਦੀ ਹੋਵੇਗੀ। ਕਹਿੰਦੇ ਫਿਰ ਉਦੋਂ ਨਾ ਮੈਂ ਜਿੱਥੇ ਖਾਲਸਾ ਜੀ ਕਹਿੰਦੇ ਲੰਗਰ ਕਹਿ ਰਹੇ ਹਾਂ, ਜਿੱਥੋਂ ਅੰਦਰ ਐਂਟਰੀ ਕਰਦੇ ਹਾਂ, ਉੱਥੇ ਜਿਹੜੇ ਗੇਟ ਆ ਅੰਦਰ ਜਾਣ ਵਾਲਾ, ਜਿਹੜਾ ਪੌੜੀਆਂ ਵਾਲਾ, ਜਿੱਥੇ ਲੰਗਰ ਸਾਹਿਬ ਆ ਅਤੇ ਉੱਪਰ ਪੌੜੀਆਂ ਚੜ੍ਹ ਕੇ ਸਥਾਨ 'ਤੇ ਵੀ ਚਲੇ ਜਾਈਦਾ, ਉੱਥੇ ਕਹਿੰਦੀ ਮੈਂ ਬੈਠੀ ਸਾਂ ਅਤੇ ਅਚਾਨਕ ਹੀ ਮੇਰਾ ਧਿਆਨ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜ ਗਿਆ। ਅਤੇ ਮੈਂ ਕਿਹਾ ਬਾਬਾ ਦੀਪ ਸਿੰਘ ਸਾਹਿਬ ਜੀ, ਮੈਂ ਤਾਂ ਸੁਰਤੀ ਬਿਰਤੀ ਕਰਕੇ ਤੁਹਾਡੇ ਨਾਲ ਜੁੜੀ ਸਾਂ, ਉਹ ਉਸੇ ਚੱਕਰ ਵਿੱਚ ਹੀ ਮੇਰਾ ਪੁੱਤ ਗਵਾਚ ਗਿਆ, ਮੇਰੇ 'ਤੇ ਕਿਰਪਾ ਕਰੋ ਮਹਾਰਾਜ, ਮਿਹਰ ਕਰੋ, ਜਿਵੇਂ ਗਵਾਚਾ ਉਵੇਂ ਲੱਭ ਜਾਵੇ। ਭੈਣ ਕਹਿੰਦੀ ਇੱਦਾਂ ਅਰਦਾਸ ਕੀਤੀ ਅਤੇ ਅਜੇ ਇਹ ਵਾਲੀ ਅਰਦਾਸ ਮੈਂ ਮਨ ਵਿੱਚ ਕਰ ਹੀ ਰਹੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਸ਼ਹੀਦੋ ਸਿੰਘੋ ਕਿਰਪਾ ਕਰੋ ਵੀ ਮੇਰਾ ਬੱਚਾ ਲੱਭ ਜੇ, ਮੈਂ ਤਾਂ ਸੁਰਤੀ ਬਿਰਤੀ ਵਿੱਚ ਤੁਹਾਨੂੰ ਯਾਦ ਕਰਦੀ ਸਾਂ ਜਦੋਂ ਗਵਾਚ ਗਿਆ। ਅਤੇ ਕਹਿੰਦੇ ਅਜੇ ਮੈਂ ਅਰਦਾਸ ਹੀ ਕਰ ਰਹੀ ਹਾਂ, ਬਾਬਾ ਦੀਪ ਸਿੰਘ ਸਾਹਿਬ ਨੇ ਐਡੀ ਨੇੜੇ ਹੋ ਕੇ ਸੁਣੀ ਕਿ ਇੱਕ ਨਾ ਲੰਗਰ ਹਾਲ ਵਾਲੇ ਪਾਸੇ ਸਿੰਘ ਉੱਚੀ ਉੱਚੀ ਆਵਾਜ਼ਾਂ ਮਾਰਦਾ, ਉਹ ਪਹਿਲਾਂ ਕਦੇ ਸਾਡੇ ਲਾਗੋਂ ਲੰਘ ਕੇ ਗਿਆ, ਉਹਨੇ ਉੱਚੀ ਉੱਚੀ ਆਵਾਜ਼ਾਂ ਮਾਰਿਆ ਵੀ ਆਹ ਇੱਕ ਬੱਚਾ ਇੱਥੇ ਖੜ੍ਹਾ, ਇਹ ਤੁਹਾਡਾ ਤਾਂ ਨਹੀਂ, ਇਹ ਆ ਬੱਚਾ ਤੁਹਾਡਾ? ਅਸੀਂ ਜਾ ਕੇ ਵੇਖਿਆ ਅਤੇ ਉਹ ਮੇਰਾ ਹੀ ਬੱਚਾ ਸੀ।
ਤੇ ਮੈਂ ਜਾ ਕੇ ਉਹਨੂੰ ਗਲ ਲਾਇਆ, ਫਿਰ ਬਾਬਾ ਦੀਪ ਸਿੰਘ ਸਾਹਿਬ ਦਾ ਸ਼ੁਕਰਾਨਾ ਕੀਤਾ। ਭੈਣ ਕਹਿੰਦੀ ਮੈਂ ਸੋਚ ਹੀ ਨਹੀਂ ਸਕਦੀ, ਅਜੇ ਮੈਂ ਅਰਦਾਸ ਕਰ ਰਹੀ ਹਾਂ ਮਨ ਵਿੱਚ ਤੇ ਉਸੇ ਵੇਲੇ ਆਵਾਜ਼ ਪੈ ਗਈ, ਨਹੀਂ ਤੇ ਸਾਨੂੰ 2-3 ਘੰਟੇ ਹੋ ਗਏ ਸੀ ਬੱਚੇ ਨੂੰ ਲੱਭਦਿਆਂ, ਬੱਚਾ ਨਹੀਂ ਸੀ ਸਾਨੂੰ ਲੱਭਿਆ। ਤੇ ਮਹਾਰਾਜ ਨੇ ਕਿਰਪਾ ਕੀਤੀ। ਭੈਣ ਕਹਿੰਦੀ ਮੇਰੇ ਵਾਸਤੇ ਤਾਂ ਸਭ ਤੋਂ ਵੱਡੀ ਹੱਡਬੀਤੀ ਇਹੋ ਹੀ ਸੀ, ਬਾਬਾ ਜੀ ਨੇ ਮੇਰੀ ਨੇੜੇ ਹੋ ਕੇ ਸੁਣੀ, ਮੇਰੇ 'ਤੇ ਇੰਨੀ ਕਿਰਪਾ ਕੀਤੀ ਵੀ ਮੇਰਾ ਪੁੱਤ ਜਿਹੜਾ ਗਵਾਚ ਗਿਆ ਸੀ, ਕੁਝ ਵੀ ਉਹਦੇ ਨਾਲ ਹੋ ਸਕਦਾ ਸੀ, ਤੇ ਸ਼ਹੀਦਾਂ ਨੇ ਲੱਭ ਕੇ ਦਿੱਤਾ। ਤੇ ਖਾਲਸਾ ਜੀ ਭੈਣ ਕਹਿੰਦੀ ਇਹ ਨਾ ਮੇਰੇ ਮਨ ਵਿੱਚ ਇੱਕ ਗੱਲ ਆਵੇ ਵੀ ਮੈਂ ਕਲਗੀਧਰ ਸਵਾਮੀ ਜੀ ਦੇ ਘਰ ਹਾਂ ਤੇ ਮੈਂ ਇੱਥੇ ਮਹਾਰਾਜ ਨੂੰ ਯਾਦ ਨਹੀਂ ਕੀਤਾ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਉਂ ਯਾਦ ਕੀਤਾ? ਕਹਿੰਦੇ ਵੀ ਮੇਰੇ ਮਨ ਵਿੱਚ ਮਹਾਰਾਜ ਨੇ ਉਹਨਾਂ ਦਾ ਪ੍ਰੇਮ ਲਾਇਆ, ਮਹਾਰਾਜ ਦੇ ਸਿੱਖਾਂ ਦਾ ਪ੍ਰੇਮ, ਕਿਉਂਕਿ ਸਤਿਗੁਰੂ ਬਚਨ ਵੀ ਕਰਦੇ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜੇ ਕੋਈ ਮੈਨੂੰ ਗੁਰੂ ਦਾ ਸਿੱਖ ਨਜ਼ਰ ਆ ਜਾਵੇ ਤੇ ਮੈਂ ਨਿਵ ਨਿਵ ਕੇ ਡੰਡੌਤ ਬੰਦਨਾ ਉਸ ਸਿੱਖ ਨੂੰ ਕਰਾਂ, ਕਿਉਂਕਿ ਸਿੱਖ ਦੇ ਵਿੱਚ ਗੁਰੂ ਹੈ, ਗੁਰੂ ਵਸਿਆ ਹੋਇਆ ਹੈ। ਖਾਲਸਾ ਜੀ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰਸਿੱਖਾਂ ਦੇ ਅੰਦਰ ਵਾਹਿਗੁਰੂ ਜੀ ਵਰਤਦੇ ਹਨ। ਸੋ ਮਹਾਰਾਜ ਦੀ ਕਿਰਪਾ ਸਦਕਾ ਭੈਣ ਕਹਿੰਦੀ ਉਦੋਂ ਮੇਰਾ ਬੱਚਾ ਉੱਥੋਂ ਮਿਲ ਗਿਆ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਮੈਂ ਸ਼ੁਕਰਾਨਾ ਕੀਤਾ, ਵਾਰ-ਵਾਰ ਸ਼ੁਕਰਾਨਾ ਕੀਤਾ। ਜੇ ਨਾ ਮਿਲਦਾ ਤੇ ਮੈਂ ਕਿਵੇਂ ਜਿਉਂਦੀ, ਕਿਉਂਕਿ ਪੁੱਤ ਮਾਵਾਂ ਨੂੰ ਬਹੁਤ ਪਿਆਰੇ ਹੁੰਦੇ ਖਾਲਸਾ ਜੀ। ਮਹਾਰਾਜ ਕਿਰਪਾ ਕਰਦੇ, ਸੱਚੇ ਪਾਤਸ਼ਾਹ ਰਹਿਮਤ ਕਰਦੇ, ਜਿਨ੍ਹਾਂ ਦੀਆਂ ਝੋਲੀਆਂ ਭਰੀਆਂ ਮਹਾਰਾਜ ਭਰੀਆਂ ਰੱਖਣ, ਜਿਨ੍ਹਾਂ ਨੂੰ ਅਜੇ ਪ੍ਰਾਪਤੀ ਨਹੀਂ ਉਹਨਾਂ ਨੂੰ ਮਹਾਰਾਜ ਸੁੱਖ ਦੇਣ, ਕਿਉਂਕਿ ਸਾਰਾ ਕੁਝ ਦੇਣ ਵਾਲਾ ਉਹ ਦਾਤਾ ਹੈ। ਤੇ ਆਪਾਂ ਨੂੰ ਸੁਮੱਤ ਆ ਜਾਵੇ ਕਿਵੇਂ ਮੰਗਣਾ, ਮੰਗਣ ਦੀ ਜਾਚ ਆ ਜਾਵੇ ਤੇ ਸਭ ਕੁਝ ਮਿਲ ਜਾਵੇਗਾ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵਛਲ ਕਰੁਣਾ ਨਿਧਾਨ ਮਿਹਰਾਂ ਦੇ ਸਾਗਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਅੰਮ੍ਰਿਤ ਵੇਲੇ ਬਾਣੀ ਪੜ੍ਹਿਆ ਕਰੋ, ਰਹਿਰਾਸ ਸਾਹਿਬ ਜੀ ਦਾ ਪਾਠ ਨਾ ਵਿਸਾਰਿਆ ਕਰੋ। ਖਾਲਸਾ ਜੀ ਮਹਾਰਾਜ ਕਿਰਪਾ ਕਰਨਗੇ। ਗੁਰਸਿੱਖਾਂ ਦੀ ਸੇਵਾ ਕਰੋ, ਗੁਰਸਿੱਖਾਂ ਦੇ ਦਰਸ਼ਨ ਕਰੋ, ਜੋ ਗੁਰੂ ਕੀ ਬਾਣੀ ਪੜ੍ਹਨ ਵਾਲੇ ਹਨ, ਜੋ ਗੁਰੂ ਕਾ ਬਾਣਾ ਧਾਰਨ ਕੀਤਾ ਹੈ, ਬਾਣੀ ਬਾਣਾ ਦੋਨੋਂ ਹੈ, ਜਿਨ੍ਹਾਂ ਕੋਲੇ ਸਤਿਗੁਰੂ ਜੀ ਮਹਾਰਾਜ ਦੇ ਦਿੱਤੇ ਹੋਏ ਗੁਣ ਹਨ, ਗੁਰਸਿੱਖੀ ਹੈ, ਉਹਨਾਂ ਨੂੰ ਨਮਸਕਾਰ ਕਰਨ ਦੇ ਨਾਲ ਗੁਰੂ ਕੀ ਖੁਸ਼ੀ ਮਿਲਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਖਾਲਸਾ ਜੀ ਬਖਸ਼ ਦੇਣੀ। ਤੇ ਨਾਮ ਜਪੋ, ਨਾਮ ਦਾ ਆਰਾਧਨ ਕਰੋ, ਗੁਰੂ ਕਾ ਨਾਮ ਹੀ ਸੁੱਖ ਦੇਣ ਵਾਲਾ ਹੈ, ਸਦਾ ਸੁੱਖ ਦੇਵੇਗਾ, ਸਦਾ ਸਦੀਵੀ ਸੁੱਖ ਮਿਲਣਗੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।